ਸਹੀ ਕਿਹਾ ਦੀਦੀ, ਅਸੀਂ ਔਰਤਾਂ ਆਪਣੀ ਜ਼ਿੰਦਗੀ ਬਾਰੇ ਸੋਚਦੇ ਹਾਂ ਤੇ ਬੰਦੇ ਆਪਣੀ ਜ਼ਿੰਦਗੀ ਬਾਰੇ ਸੋਚਦੇ ਆ, ਪਰ ਸਕੂਨ ਨਾ ਸਾਡੀ ਜ਼ਿੰਦਗੀ 'ਚ ਹੈ ਨਾ ਬੰਦਿਆਂ ਦੀ ਜ਼ਿੰਦਗੀ 'ਚ ਹੈ।
ਨਹੀਂ ਆਂਟੀ, ਤੁਹਾਡਾ ਮੁੰਡਾ ਸਹੀ ਕਹਿ ਰਿਹਾ। ਤੁਸੀਂ ਪੈਸਾ, ਦਾਜ, ਦਹੇਜ ਕੀ ਕਰਨਾ ਹੈ? ਸਭ ਕੁਝ ਤਾਂ ਪਰਮਾਤਮਾ ਨੇ ਤੁਹਾਨੂੰ ਦਿੱਤਾ ਹੋਇਆ ਵੈ। ਤੁਸੀਂ ਕਿਹੜੇ ਚੱਕਰਾਂ 'ਚ ਪਏ ਹੋਏ ਹੋ? ਤੁਹਾਨੂੰ ਨੂੰਹ ਦੀ ਲੋੜ ਹੈ।
ਮੰਮੀ, ਆ ਕੀ ਕਰਾ ਲਿਆ ਤੁਸੀਂ?
ਭੋਲਿਆਂ ਨਾਲ ਇਦਾਂ ਹੁੰਦਾ ਨਾ, ਤੇ ਭੋਲਿਆਂ ਨੂੰ ਨਾ ਸ਼ਾਤਰ ਵੀ ਬਣਨਾ ਪੈਂਦਾ। ਦੇਣੇ ਸੀ ਉਹਦੀ ਮਾਂ ਨੂੰ ਚਾਰ ਪੰਜ ਟਕਾ ਟਕਾ ਕੇ ਜਵਾਬ।
ਭੇਜਿਆ ਮੈਂ, ਨਾਨੀ ਨੂੰ ਦੱਸਿਆ, ਨਾਨੀ ਨੇ ਤਾਂ ਚੱਕ ਲਈ ਸੀ ਕੁੰਡੀ।
ਹਾਂ।
ਭੱਜੀਆਂ ਤਿੱਤਰ ਹੋ ਗਈਆਂ। ਕਿਤੇ ਮੇਰੇ ਵਿਆਹ ਵਾਲੀ ਗੱਲ ਤਾਂ ਨਹੀਂ ਸੋਚ ਰਹੇ?
ਗੁਰਲੀਨ, ਇਹਦੇ ਸਾਰੇ ਕੰਮ ਲੇਟ ਹੀ ਹੁੰਦੇ ਨੇ। ਮੈਂ ਕਹਿੰਦੀ ਆ ਲਵਪ੍ਰੀਤ ਦੇ ਘਰ ਆਪਾਂ ਦੋਵੇਂ ਨਾ ਜਾ ਆਈਏ।
ਜੀ ਗੱਲ ਸੁਣਿਓ ਮੰਮੀ, ਕੋਈ ਨਾ, ਇਹ ਆਂਦੇ ਨੇ, ਇਹਨਾਂ ਦੇ ਸਾਹਮਣੇ ਸਾਰੀ ਗੱਲ ਹੀ ਹੁਣੇ ਕਰ ਲੈਣੇ ਆ। ਆਦਮੀਆਂ ਦੇ ਸਾਰੇ ਕੰਮ ਹੀ ਲੇਟ ਹੁੰਦੇ ਨੇ।
ਕਿਹੜਾ ਕੰਮ ਲੇਟ ਕਰਤਾ? ਕੱਲ ਤਾਂ ਅਜੇ ਤੈਨੂੰ ਕੱਪੜੇ ਦਵਾ ਕੇ ਲਿਆਂਦੇ ਆ।
ਹਰ ਵੇਲੇ ਮੇਰੇ ਕੱਪੜਿਆਂ ਦੇ ਮਗਰ ਨਾ ਪਿਆ ਰਿਹਾ ਕਰੋ, ਕੋਈ ਗੱਲ ਸੀਰੀਅਸ ਵੀ ਹੁੰਦੀ ਹੈ। ਲਵਪ੍ਰੀਤ ਦੀਦੀ ਦੇ ਘਰੇ ਜਾਣਾ ਵਾ, ਦੱਸੋ ਕਿਵੇਂ ਕਰਨਾ ਵਾ?
ਮੈਂ ਕਿਹੜਾ ਤੁਹਾਨੂੰ ਦੋਨਾਂ ਨੂੰ ਬੰਨ ਕੇ ਰੱਖਿਆ ਆ? ਤੁਸੀਂ ਜਾਣਾ ਆ ਤਾਂ ਆਪੇ ਜਾ ਆਓ, ਸਾਰਾ ਕੰਮ ਮੇਰੇ ਤੇ ਕਿਉਂ ਸੁੱਟਦੇ ਹੋ?
ਤੂੰ ਕਿਸੇ ਕੰਮ 'ਚ ਬਿਜ਼ੀ ਹੋਵੇਂ ਤੇ ਤੈਨੂੰ ਨਾ ਕਹੀਏ। ਹੁਣ 2-3 ਦਿਨ ਛੁੱਟੀਆਂ ਨੇ ਤੇ ਜਾ ਆਨੇ ਆ।
ਮੰਮੀ, ਮੈਂ ਮੰਨਿਆ ਮੈਨੂੰ ਕੰਮ ਤੋਂ 2-3 ਦਿਨ ਦੀਆਂ ਛੁੱਟੀਆਂ ਵਾ, ਪਰ ਮੈਨੂੰ ਬਾਹਰ ਵੀ ਹੋਰ ਕੰਮ ਨੇ, ਮੈਂ ਉਹ ਕਰਨੇ ਆ। ਤੁਸੀਂ ਦੋਨੋਂ ਜਾਣੇ ਦੀਦੀ ਕੋਲ ਜਾ ਆਓ।
ਜੀ ਹੱਦ ਕਰੀ ਜਾਂਦੇ ਹੋ। ਜੇ ਉਧਰ ਮਾਸੀ ਜੀ ਨੇ ਲਵਪ੍ਰੀਤ ਦੀਦੀ ਨੂੰ ਕਹਿਤਾ ਕਿ ਤੇਰੇ ਮੰਮਾ ਔਰ ਭਾਬੀ ਦੋਨੋਂ ਪਤਾ ਲੈਣ ਆ ਗਏ, ਤੇਰਾ ਭਰਾ ਨਹੀਂ ਆਇਆ, ਚੰਗਾ ਲੱਗਦਾ ਵਾ?
ਉਹ ਯਾਰ, ਮੈਂ ਨਾ ਫ੍ਰੀ ਹੋ ਕੇ ਆਪੇ ਗੇੜਾ ਕੱਢ ਆਊਂਗਾ, ਤੁਸੀਂ ਮੈਨੂੰ ਨਾ ਟੈਨਸ਼ਨ ਜੀ ਨਾ ਪਾਓ।
ਰਹਿਣ ਦੇ ਗੁਰਲੀਨ, ਇਹਨੇ ਇੱਥੇ ਐਵੇਂ ਟਾਈਮ ਵੇਸਟ ਕਰੀ ਜਾਣਾ, ਆਪਾਂ ਹੀ ਜਾ ਆਨੇ ਆ।
ਠੀਕ ਹੈ ਮੰਮੀ, ਤੁਸੀਂ ਜਾ ਕੇ ਕੱਪੜੇ ਬਦਲ ਲਓ, ਆਪਾਂ ਦੋਨੋਂ ਹੀ ਜਾ ਆਨੇ ਆ ਤੇ ਲਵਪ੍ਰੀਤ ਦੀਦੀ ਨੂੰ ਕਹਿ ਦੂੰਗੀ, ਤੁਹਾਨੂੰ ਆਪਣੇ ਭਰਾ ਦਾ ਤਾਂ ਪਤਾ ਹੀ ਹੈ।
ਚੱਲ ਠੀਕ ਹੈ, ਮੈਂ ਚੇਂਜ ਕਰ ਲੈਣੀ ਆ। ਠੀਕ।
ਇੱਧਰ ਆਈਓ ਜਰਾ। ਨੀ ਕੀ ਬਿਮਾਰੀ ਆ, ਤੁਰ ਨਹੀਂ ਸਕਦੇ ਤੁਸੀਂ ਨਾਲ?
ਨਾ ਕੀ ਗੱਲ, ਮੰਮੀ ਸਾਹਮਣੇ ਤੇਰੀ ਆਵਾਜ਼ ਨਹੀਂ ਨਿਕਲਦੀ, ਬਾਅਦ ਚੋਂ ਤੇਰਾ ਸੰਘਾ ਹੀ ਖੁੱਲ ਜਾਂਦਾ।
ਪਤਾ ਕੀ ਗੱਲ ਹੈ, ਆਪਾਂ ਇਕੱਠੇ ਜਾਵਾਂਗੇ ਨਾ ਤਾਂ ਅਗਲੇ ਦਾ ਵੀ ਦੁੱਖ ਘੱਟ ਜਾਂਦਾ ਵਾ। ਐਵੇਂ ਕੱਲ ਨੂੰ ਦੀਦੀ ਨੂੰ ਨਾ ਗੱਲ ਸੁਣਨ ਨੂੰ ਮਿਲ ਜੇ।
ਗੁਰਲੀਨ, ਤੂੰ ਕੁਝ ਜ਼ਿਆਦਾ ਨਹੀਂ ਸੋਚਦੀ ਇਸ ਘਰ ਬਾਰੇ? ਇਸ ਘਰ ਬਾਰੇ ਤਾਂ ਤੂੰ ਸੋਚਦੀ ਹੋਈ ਸੀਗੀ, ਭੈਣ ਦੇ ਘਰ ਦੇ ਸੋਚਣ ਦੀ ਜ਼ਿੰਮੇਵਾਰੀ ਵੀ ਤੂੰ ਲੈ ਲਈ। ਜ਼ਿਆਦਾ ਨਾ ਸੋਚਿਆ ਕਰ, ਐਵੇਂ ਕਿਸੇ ਦਿਨ ਦਿਮਾਗ ਦੀ ਨਸ ਜੀ ਪੜਵਾ ਲੇਂਗੀ।
ਦੇਖੋ ਜੀ, ਮੈਨੂੰ ਮੇਰੀ ਨਨਾਣ ਬੜੇ ਟਾਈਮ ਬਾਅਦ ਮਿਲੀ ਹੈ। ਜੇ ਮੈਂ ਇਸ ਘਰ ਦੇ ਨਾਲ ਨਾਲ ਉਹਦੇ ਬਾਰੇ ਵੀ ਸੋਚੂੰਗੀ ਨਾ, ਤੇ ਤਾਂ ਹੀ ਦੋਨੋਂ ਘਰਾਂ ਦੀ ਸਾਂਝ ਬਣੀ ਰਹੂਗੀ। ਮੈਂ ਨਹੀਂ ਚਾਹੁੰਦੀ ਦੀਦੀ ਦੀ ਸੱਸ ਦੀਦੀ ਨੂੰ ਸੁਣਾ ਦੇ ਕਿ ਮੇਰੇ ਔਖੇ ਟਾਈਮ ਤੇ ਤੇਰਾ ਭਰਾ ਨਹੀਂ ਖੜਿਆ। ਤਾਂ ਹੀ ਮੈਂ ਕਹਿ ਰਹੀ ਹਾਂ ਤੁਸੀਂ ਨਾਲ ਚੱਲ ਪਓ, ਅੱਧੇ ਘੰਟੇ ਦੀ ਤਾਂ ਗੱਲ ਹੈ, ਪਰ ਤੁਸੀਂ ਤਾਂ ਆਪਣਾ ਹੀ ਅੜੇ ਬੈਠੇ ਹੋ।
ਚੱਲ ਕੋਈ ਨਹੀਂ, ਵੇਖਦਾ, 10 ਕੁ ਮਿੰਟ ਦੇ ਸੋਚਣ ਨੂੰ।
ਰਹਿਣ ਦਿਓ ਤੁਸੀਂ, ਜਿੱਥੇ ਤੁਹਾਡੇ 10 ਮਿੰਟ ਆ ਜਾਂਦੇ ਨੇ ਨਾ, ਉਹ ਕੰਮ ਨਹੀਂ ਬਣਦਾ। ਮੈਂ ਔਰ ਮੰਮੀ ਜਾ ਆਉਂਦੇ ਹਾਂ।
ਕੀ ਗੱਲ, ਬਣ ਗਿਆ ਮੂਡ?
ਗੁਰਲੀਨ, ਤੇਰਾ thank you ਯਾਰ।
ਅੱਛਾ, ਹੁਣ ਕਾਹਦਾ thank you? ਔਰ ਤੁਸੀਂ ਮੈਨੂੰ thank you ਕਦੋਂ ਤੋਂ ਕਹਿਣ ਲੱਗ ਗਏ?
ਮੇਰੀ ਭੈਣ, ਮੇਰਾ ਜੀਜਾ ਮਹੀਨੇ ਤੋਂ ਵੱਧ ਇਸ ਘਰ 'ਚ ਰਹਿ ਕੇ ਗਏ ਆ ਤੇ ਤੂੰ ਇੱਕ ਵਾਰ ਵੀ ਮੱਥੇ ਵੱਟ ਨਹੀਂ ਪਾਇਆ। ਬਲਕਿ ਉਹਨਾਂ ਦੀ ਲਾਈਫ 'ਚ ਜਿਹੜੀਆਂ ਵੀ ਪ੍ਰੋਬਲਮ ਸੀਗੀਆਂ ਨਾ, ਤੂੰ ਨਾਲ ਮਿਲ ਕੇ ਸੋਲਵ ਕਰਾਈਆਂ। ਜਿੱਥੇ ਮੈਂ ਨਹੀਂ ਆਪਣੀ ਭੈਣ ਨਾਲ ਖੜ ਸਕਿਆ, ਉੱਥੇ ਤੂੰ ਖੜੀ ਆ, ਤਾਂ thank you ਤਾਂ ਬਣਦਾ ਹੀ ਆ।
ਕਮਾਲ ਕਰੀ ਜਾਂਦੇ ਹੋ ਤੁਸੀਂ। ਮੇਰੇ ਇਸ ਘਰ ਨੂੰ ਲੈ ਕੇ ਬਹੁਤ ਫਰਜ਼ ਨੇ ਜਿਹੜੇ ਮੈਂ ਪੂਰੇ ਕਰਨੇ ਨੇ, ਤੇ thank you ਕਾਹਦਾ ਫਿਰ? ਬਸ ਕਰੋ ਹੁਣ ਨਾ thank you ਠੁੰਕ you ਕਰਿਓ। ਜਿੱਥੇ ਨਾਲ ਖੜਨਾ ਉੱਥੇ ਤੁਸੀਂ ਖੜਦੇ ਨਹੀਂ, ਔਰ ਜਿੱਥੇ ਨਹੀਂ ਖੜਨਾ ਉੱਥੇ ਤੁਸੀਂ thank you thank you ਕਰਨ ਲੱਗ ਜਾਂਦੇ ਹੋ।
ਗੁਰਲੀਨ, ਗੱਲ ਸੁਣੀ।
ਕੀ ਕਿਸ਼ਤਾਂ 'ਚ ਗੱਲਾਂ ਕਰੀ ਜਾਂਦੇ ਹੋ? ਖੁੱਲ੍ਹ ਕੇ ਕਰ ਲਓ ਜਿਹੜੀ ਗੱਲ ਕਰਨੀ ਆ।
ਮੈਂ ਬਸ ਇਹੀ ਕਹਿਣਾ ਸੀ ਵੀ ਆਪਣੇ ਘਰ ਦੀ ਗੱਲ ਘਰ 'ਚ ਹੀ ਰਵੇ ਨਾ ਤਾਂ ਸਹੀ ਆ।
ਤੁਸੀਂ ਟੈਨਸ਼ਨ ਨਾ ਰੱਖੋ, ਤੁਸੀਂ ਇਸ ਚੀਜ਼ ਤੋਂ ਬੇਫਿਕਰ ਰਹੋ ਕਿ ਮੈਂ ਆਪਣੇ ਪੇਕੇ ਕੋਈ ਗੱਲ ਕਰੂੰਗੀ। ਜੇ ਮੈਂ ਆਪਣੇ ਪੇਕੇ ਕੋਈ ਗੱਲ ਕਰੂੰਗੀ ਤਾਂ ਤੁਹਾਡੇ ਨਾਲ ਨਾਲ ਮੇਰੀ ਵੀ ਤਾਂ ਬੇਇੱਜ਼ਤੀ ਹੈ।
ਚੱਲ ਠੀਕ ਆ, thank you.
ਹਾਏ ਓ ਰੱਬਾ, ਇੱਥੇ ਬੈਠੇ thank you thank you ਕਰੀ ਜਾਈਓ, ਮੈਂ ਚਲਦੀ ਹਾਂ।
ਡਾਕਟਰ ਤਾਂ ਕਹਿੰਦਾ ਸੀ ਕਿ ਹਫ਼ਤਾ 10 ਦਿਨ ਪੈਰ ਥੱਲੇ ਨਾ ਲਾਇਓ, ਪਰ ਤੂੰ ਤਾਂ ਮੇਰੀ 4 ਦਿਨਾਂ 'ਚ ਹੀ ਮਾਲਿਸ਼ ਕਰਕੇ ਪੈਰ ਸਹੀ ਕਰ ਦੇਣਾ।
ਮੰਮੀ, ਇਹ ਤਾਂ ਡਾਕਟਰ ਬਹੁਤ ਕੁਝ ਕਹਿੰਦੇ ਆ, ਇਹ ਤੇ ਆਪਣੇ ਤੇ ਆ, ਜਿੰਨੀ ਆਪਾਂ ਕੇਅਰ ਕਰਾਂਗੇ ਓਨੀ ਜਲਦੀ ਠੀਕ ਹੋਵਾਂਗੇ। ਬਾਕੀ 10 ਦਿਨ ਹੋਰ ਆ, ਮੈਂ ਤੇ ਤੁਹਾਡਾ ਗੋਡਾ ਵੀ ਸਹੀ ਕਰ ਦੇਣਾ। ਬਾਕੀ ਮੰਮੀ, ਤੁਸੀਂ ਵੀ ਨਾ ਕੋਸ਼ਿਸ਼ ਕਰਦੇ ਰਿਹਾ ਕਰੋ, ਇਹਦੇ ਤੇ ਵਜਨ ਪਾਇਆ ਕਰੋ, ਥੋੜਾ ਬਹੁਤਾ ਤੁਰਿਆ ਫਿਰਿਆ ਕਰੋ।
ਉਹ ਮੈਂ ਤਾਂ ਕਹਿੰਨੀ ਆ ਮਨਪ੍ਰੀਤ ਨੂੰ ਕਹਿ ਆਂਦਾ ਹੋਇਆ ਨਾ ਉਹ ਵੋਕਰ ਲਿਆਊਗਾ, ਮੈਂ ਉਹਦੇ ਸਹਾਰੇ ਤੁਰਨ ਦੀ ਕੋਸ਼ਿਸ਼ ਕਰੂੰਗੀ।
ਮੰਮੀ, ਹੱਟਾ ਕੱਟਾ ਤੇ ਤੁਹਾਡਾ ਪੁੱਤ ਆ, ਤੁਹਾਨੂੰ ਵਾਕਰ ਦੀ ਕੀ ਲੋੜ ਹੈ? ਉਹਦੇ ਸਹਾਰੇ ਤੁਰ ਲਿਆ ਕਰੋ।
ਉਹ ਪੁੱਤ, ਹੱਟਾ ਕੱਟਾ ਇੱਕ ਨਹੀਂ ਸੀ, ਦੋ ਸੀ। ਇੱਕ ਤਾਂ ਮੈਂ ਆਪਣੀ ਗਲਤੀ ਨਾਲ ਹੀ ਗਵਾ ਲਿਆ।
ਮੰਮੀ, ਐਵੇਂ ਨਾ ਹਰ ਵਾਰੀ ਗਵਾ ਲਿਆ ਗਵਾ ਲਿਆ ਕਰਦੇ ਰਿਹਾ ਕਰੋ। ਆਪਾਂ ਉਹਨਾਂ ਨੂੰ ਲੱਭਾਂਗੇ, ਤੁਸੀਂ ਪਹਿਲਾਂ ਠੀਕ ਤੇ ਹੋ ਜਾਓ। ਜੇ ਤੁਸੀਂ ਆਹ ਗੱਲਾਂ ਦਾ ਬੋਝ ਲਓਗੇ ਤੇ ਲੱਤ ਕਿੱਦਾਂ ਠੀਕ ਹੋਊਗੀ? ਨਾਲੇ ਸਵਰਨਾ ਵੀਰਾ ਜਿੱਥੇ ਵੀ ਹੋਊਗਾ ਠੀਕ ਹੋਊਗਾ। ਬਾਕੀ ਮੰਮੀ, ਇੱਕ ਗੱਲ ਯਾਦ ਰੱਖਿਓ, ਜੇ ਅੱਜ ਤੋਂ ਬਾਅਦ ਤੁਸੀਂ ਇੱਦਾਂ ਦੀ ਕਦੇ ਵੀ ਕੋਈ ਗੱਲ ਕੀਤੀ ਨਾ, ਮੈਂ ਤੁਹਾਡੀ ਉਂਗਲਾਂ ਦੇ ਪਟਾਕੇ ਪਾ ਦਿਆ ਕਰਨੇ ਆ। ਕੀ ਹੋ ਗਿਆ ਮੰਮੀ, ਹੱਸੀ ਜਾਂਦੇ ਹੋ? ਜੇ ਕੁਝ ਕਹਿਣਾ ਤੇ ਕਹਿ ਦਿਓ।
ਇੱਕ ਘਰ ਦਾ ਨਾ ਮੋਢੀ ਹੁੰਦਾ ਜਿਹੜਾ ਘਰ ਨੂੰ ਤੋੜ ਕੇ ਵੀ ਰੱਖ ਸਕਦਾ ਤੇ ਜੋੜ ਕੇ ਵੀ ਰੱਖ ਸਕਦਾ। ਤੇ ਮੈਂ ਆਪਣੇ ਪੁੱਤ ਦੀ ਜ਼ਿੰਦਗੀ ਨਾ ਆਪਣੇ ਹੱਥੀਂ ਖਰਾਬ ਕੀਤੀ ਆ, ਤੇ ਉਹਦੀ ਜ਼ਿੰਦਗੀ ਦੇ ਨਾਲ ਨਾਲ ਨਾ ਉਹਦਾ ਪਰਿਵਾਰ ਵੀ ਮੈਂ ਹੀ ਖਰਾਬ ਕੀਤਾ। ਅੱਜ ਜਿੱਦਾਂ ਤੂੰ ਮੇਰੀ ਸੇਵਾ ਕਰਦੀ ਪਈ ਹੈ ਨਾ, ਤੈਨੂੰ ਯਾਦ ਹੈ ਇੱਕ ਦਿਨ ਉਹ ਵੀ ਸੀ ਜਿੱਦਣ ਤੁਸੀਂ ਮੇਰੀ ਦੋਨੋਂ ਸੇਵਾ ਕਰਦੀਆਂ ਹੁੰਦੀਆਂ ਸੀ, ਤੇ ਇੱਕ ਦਿਨ ਜਦੋਂ ਮੇਰਾ ਸਿਰ ਦੁਖਦਾ ਸੀ ਨਾ, ਤੇ ਤੁਸੀਂ ਦੋਨੇ ਮੇਰੇ ਮਗਰ ਕਿਵੇਂ ਪਈਆਂ ਸੀ ਕਿ ਮੰਮੀ ਦਵਾਈ ਲੈ ਕੇ ਆਓ, ਦਵਾਈ ਲੈ ਕੇ ਆਓ।
ਹਾਂਜੀ ਮੰਮੀ, ਯਾਦ ਆ। ਕਿਰਨ ਦੀਦੀ ਤੁਹਾਡਾ ਵੀ ਬਹੁਤ ਕਰਦੇ ਸੀ ਤੇ ਮੇਰਾ ਵੀ।
ਕੀ ਹੈ ਮੰਮੀ, ਤੁਹਾਨੂੰ ਮੈਂ ਕਿਹਾ ਦਵਾਈ ਲੈਣ ਚੱਲ ਪਓ, ਤੁਹਾਨੂੰ ਸਮਝ ਨਹੀਂ ਆ ਰਹੀ। ਕਦੇ ਉਹ ਨੁੱਕਰ ਤੇ ਬੈਠਦੇ ਹੋ, ਕਦੇ ਇਹ ਨੁੱਕਰ ਤੇ ਬੈਠਦੇ ਹੋ।
ਪੁੱਤ, ਜੇ ਮੈਂ ਠੀਕ ਹੋਣਾ ਹੋਇਆ ਤੇ ਮੈਂ ਆਪੇ ਹੋ ਜਾਊਂਗੀ। ਆ ਦਵਾਈਆਂ ਖਾ ਖਾ ਕੇ ਨਾ ਮੇਰਾ ਮੂੰਹ ਕੌੜਾ ਹੋਇਆ ਪਿਆ।
ਮੰਮੀ, ਬਾਹਰ ਨਾ ਮੌਸਮ ਠੀਕ ਨਹੀਂ ਹੈਗਾ, ਮੈਂ ਇਸੇ ਕਰਕੇ ਕਹਿੰਦੀ ਹਾਂ ਮੈਂ ਕੋਈ ਢਿੱਲ ਨਹੀਂ ਵਰਤਣੀ, ਚੁੱਪਚਾਪ ਨਾਲ ਮੇਰੇ ਨਾਲ ਦਵਾਈ ਲੈਣ ਚੱਲੋ।
ਸਹੀ ਕਹਿੰਦੇ ਪਏ ਹੋ ਕਿਰਨ ਦੀਦੀ ਤੁਸੀਂ। ਐਕਟਿਵਾ ਕੱਢ ਲਓ ਤੇ ਮੰਮੀ ਨੂੰ ਬਿਠਾਉਂਦੇ ਆ ਵਿੱਚ ਤੇ ਮੈਂ ਬਹਿੰਦੀ ਆ ਪਿੱਛੇ। ਔਰ ਜਿੱਦਾਂ ਪੁਲਿਸ ਵਾਲੇ ਚੋਰ ਨੂੰ ਨਹੀਂ ਲੈ ਕੇ ਜਾਂਦੇ, ਸੇਮ ਆਪਾਂ ਵੀ ਮੰਮੀ ਨੂੰ ਉਵੇਂ ਲੈ ਕੇ ਜਾਣਾ।
ਲਵਪ੍ਰੀਤ, ਤੇਰੇ ਕਮਰੇ 'ਚ ਨਾ ਦਵਾਈਆਂ ਵਾਲਾ ਡੱਬਾ ਪਿਆ, ਉਹ ਸੋਚੋ ਮੈਨੂੰ ਇੱਕ ਗੋਲੀ ਦੇ ਦੇ, ਮੈਂ ਉਹ ਖਾ ਕੇ ਠੀਕ ਹੋ ਜਾਣਾ।
ਮਾਤਾ, 4 ਦਿਨ ਹੋ ਗਏ ਤੁਹਾਡਾ ਸਿਰ ਦਰਦ ਹੁੰਦੇ ਨੂੰ, ਦਵਾਈ ਖਾਂਦੇ ਹੋ ਤਾਂ ਠੀਕ ਹੋ ਜਾਂਦੇ ਹੋ। ਆਪਾਂ ਨਾ ਟੈਸਟ ਕਰਵਾਉਂਦੇ ਆ, ਕੀ ਪਤਾ ਕੀ ਨਿਕਲ ਜਾਵੇ।
ਮੰਮੀ, ਕਿਰਨ ਦੀਦੀ ਠੀਕ ਕਹਿੰਦੇ ਪਏ ਨੇ, ਕੋਈ ਵੱਡਾ ਨੁਕਸਾਨ ਹੋਵੇ ਉਸ ਤੋਂ ਪਹਿਲਾਂ ਜਾਇਆ ਠੀਕ ਹੈ।
ਉਹ ਇੱਕ ਤਾਂ ਤੁਸੀਂ ਦੋਨੋਂ ਮੈਨੂੰ ਪਿਆਰ ਹੀ ਇੰਨਾ ਕਰਦੇ ਹੋ, ਤਾਂ ਹੀ ਮੇਰੀ ਧੀ ਕਲਪਦੀ ਹੈ ਕਿ ਤੁਸੀਂ ਮੈਨੂੰ ਫੋਨ ਹੀ ਨਹੀਂ ਕਰਦੇ। ਆ ਤੁਸੀਂ ਨਾ ਮੇਰਾ ਖਿਆਲ ਘੱਟ ਰੱਖਿਆ ਕਰੋ, ਜਿੱਦਣ ਤੁਹਾਡੀ ਮੇਰੇ ਨਾਲ ਵਿਗੜੀ ਨਾ ਤੇ ਦੁੱਖ ਤੁਹਾਨੂੰ ਹੀ ਲੱਗਣਾ ਦੋਨਾਂ ਨੂੰ।
ਮਾਤਾ, ਮੈਂ ਤੁਹਾਨੂੰ ਕਹਿ ਰਹੀ ਹਾਂ ਨਾ ਦਵਾਈ ਲੈ ਆਓ ਤਾਂ ਠੀਕ ਹੈ। ਦੇਖਿਆ ਸਿਰ ਦਰਦ ਨਾਲ ਕਿਹੋ ਜਿਹੀਆਂ ਗੱਲਾਂ ਕਰਨ ਲੱਗ ਗਏ ਹੋ ਤੁਸੀਂ।
ਮੰਮੀ, ਆਹ ਟੁੱਟਣ ਵਾਲੀਆਂ ਨਾ ਗੱਲਾਂ ਨਾ ਕਰਿਆ ਕਰੋ, ਤੁਹਾਨੂੰ ਵੀ ਪਤਾ ਕਿ ਸਭ ਤੋਂ ਜ਼ਿਆਦਾ ਦੁੱਖ ਆ ਕਿਰਨ ਦੀਦੀ ਨੂੰ ਲੱਗਣਾ।
ਹਾਂਜੀ ਮੰਮੀ, ਤੁਹਾਨੂੰ ਵੀ ਪਤਾ ਮੇਰਾ ਪੇਕਾ ਨਾ ਮੇਰੇ ਨਾਲ ਵਰਤਦਾ ਨਹੀਂ, ਤੁਸੀਂ ਮੇਰੀ ਮਾਂ ਤੇ ਤੁਸੀਂ ਮੇਰੀ ਸੱਸ ਹੋ।
ਹਾਂ ਪੁੱਤ, ਮੈਨੂੰ ਪਤਾ ਹੈ ਕਿ ਤੇਰਾ ਪੇਕਾ ਤੇਰੇ ਨਾਲ ਵਰਤਦਾ ਨਹੀਂ, ਪਰ ਮੈਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰੂੰਗੀ ਕਿ ਮੈਂ ਤੇਰੀ ਮਾਂ ਬਣ ਕੇ ਰਵਾਂ, ਸੱਸ ਨਹੀਂ।
ਮੰਮੀ, ਤੁਹਾਨੂੰ ਪਤਾ ਲਵਪ੍ਰੀਤ ਨੂੰ ਨਾ ਮੈਂ ਕਦੇ ਦਰਾਣੀ ਨਹੀਂ ਸਮਝਿਆ, ਨਾ ਹੀ ਨਾ ਮੈਂ ਕਦੇ ਮਨਪ੍ਰੀਤ ਨੂੰ ਨਾ ਆਪਣਾ ਦਿਓਰ ਸਮਝਿਆ। ਇਹਨਾਂ ਦੋਨਾਂ ਵਿੱਚ ਨਾ ਮੈਂ ਹਮੇਸ਼ਾ ਆਪਣਾ ਭਰਾ ਤੇ ਭਰਜਾਈ ਦੇਖੇ ਆ।
ਦੀਦੀ, ਇੱਕ ਗੱਲ ਦਾ ਨਾ ਵਾਅਦਾ ਮੈਂ ਵੀ ਤੁਹਾਡੇ ਨਾਲ ਕਰਦੀ ਹਾਂ ਕਿ ਜਿੱਥੇ ਤੱਕ ਮੇਰੇ ਕੋਲ ਹੋ ਸਕਿਆ ਉੱਥੇ ਤੱਕ ਮੈਂ ਆਪਣਾ ਇੱਦਾਂ ਦਾ ਰਿਸ਼ਤਾ ਨਿਭਾਉਂਗੀ ਤੇ ਮੇਰੇ ਵੱਲੋਂ ਇਹੀ ਕੋਸ਼ਿਸ਼ ਹੋਊਗੀ ਕਿ ਆਪਣਾ ਰਿਸ਼ਤਾ ਕਦੇ ਵੀ ਟੁੱਟੇ ਨਾ।
ਮੈਂ ਨਾ ਰੋਜ਼ ਆਪਣਾ ਫੋਨ ਚੈੱਕ ਕਰਦੀ ਹਾਂ ਕਿ ਮੇਰੇ ਪੇਕਿਆਂ ਦੀ ਕਾਲ ਆਵੇ, ਪਰ ਮੰਮੀ ਜਦੋਂ ਤੁਹਾਨੂੰ ਮੈਂ ਦੋਨਾਂ ਨੂੰ ਦੇਖ ਲੈਂਦੀ ਨਾ, ਮੈਨੂੰ ਆਪਣੇ ਪੇਕਿਆਂ ਦੀ ਕਮੀ ਨਹੀਂ ਮਹਿਸੂਸ ਹੁੰਦੀ।
ਜੇ ਤੁਸੀਂ ਸਾਡੇ 'ਚ ਆਪਣਾ ਭਰਾ ਤੇ ਭਰਜਾਈ ਦੇਖਦੇ ਹੋ ਨਾ, ਤੇ ਸਾਡਾ ਵੀ ਵਾਅਦਾ ਕਿ ਅਸੀਂ ਵੀ ਤੁਹਾਨੂੰ ਨਾ ਭਰਾ ਤੇ ਭਰਜਾਈ ਬਣ ਕੇ ਦਿਖਾਵਾਂਗੇ।
ਚੱਲ ਏ, ਹੁਣ ਨਾ ਜ਼ਿਆਦਾ ਇਮੋਸ਼ਨਲ ਗੱਲਾਂ ਨਾ ਕਰ, ਆਪ ਵੀ ਰੋਏਂਗੀ ਤੇ ਸਾਨੂੰ ਦੋਨਾਂ ਨੂੰ ਵੀ ਰਵਾਏਂਗੀ ਨਾਲ।
ਮੰਮੀ, ਹਮੇਸ਼ਾ ਨਾ ਤੁਸੀਂ ਮੈਨੂੰ ਆਪਣੀ ਧੀ ਸਮਝਿਓ ਤੇ ਇਸੇ ਕਰਕੇ ਨਾ ਆਪਣਾ ਰਿਸ਼ਤਾ ਬਹੁਤ ਦੂਰ ਤੱਕ ਜਾਏਗਾ।
ਚਲੋ ਠੀਕ ਆ, ਤੁਸੀਂ ਦੋਨੋਂ ਨਿਭਾਈ ਜਾਓ ਆਪਣਾ ਰਿਸ਼ਤਾ, ਮੈਂ ਜਾਂਦੀ ਆ।
ਮੰਮੀ, ਆਪਾਂ ਨਾ ਕਿਰਨ ਦੀ ਕੱਲੀ ਕੱਲੀ ਗੱਲ ਤੋਂ ਮੁੱਕਰੇ ਆ। ਨਾ ਤੇ ਮੈਂ ਉਹਦੀ ਭਰਜਾਈ ਬਣ ਸਕੀ ਤੇ ਨਾ ਤੁਸੀਂ ਮਾਂ।
ਆਹੋ, ਸ਼ਾਇਦ ਉਹਦੇ ਨਾਲ ਕੀਤੀਆਂ ਹੋਈਆਂ ਮਾੜੀਆਂ ਹੀ ਸਾਡੇ ਅੱਗੇ ਆ ਰਹੀਆਂ।
ਵੈਸੇ ਮੰਮੀ, ਸੁਣਿਆ ਸੀ ਕਰਮਾਂ ਦੀ ਸਜ਼ਾ, ਹੁਣ ਤਾਂ ਦੇਖ ਵੀ ਲਈ।
ਬਸ ਠੀਕ ਆ, ਤੁਹਾਨੂੰ ਸਾਰੀ ਡਿਟੇਲ ਦੇਤੀ, ਦੱਸ ਦਿਓ ਕਿੱਦਾਂ ਕਰਨਾ, ਫੇਰ ਕਰ ਲਾਂਗੇ ਸੌਦਾ। ਠੀਕ ਹੈ। ਉਹ ਹਾਂਜੀ ਚੋਪੜਾ ਜੀ, ਫੋਨ ਸੀਗਾ ਜ਼ਰੂਰੀ, ਤਾਂ ਕਰਕੇ ਮੈਂ ਉੱਧਰ ਬਿਜੀ ਸੀ, ਤਾਂ ਤੁਹਾਨੂੰ ਵੇਟ ਕਰਨੀ ਪਈ।
ਹਾਂਜੀ ਸਰ।
ਹੁਕਮ ਲਾਓ, ਚਾਹ ਪੀਓਗੇ ਕਿ ਪਾਣੀ?
ਬਸ ਕੁਛ ਨਹੀਂ, ਚਾਹ ਪਾਣੀ ਦੀ ਤਾਂ ਲੋੜ ਹੀ ਨਹੀਂ। ਜ਼ਰੂਰੀ ਗੱਲ ਕਰਨ ਆਇਆ ਸੀ ਤੁਹਾਡੇ ਨਾਲ, ਜੇ ਤੁਹਾਡੇ ਕੋਲ ਟਾਈਮ ਹੈ ਤਾਂ ਸੁਣ ਲਓ, ਨਹੀਂ ਤਾਂ ਮੈਂ ਬਾਅਦ ਚ ਆ ਜਾਂਦਾ।
ਉਹ ਨਹੀਂ ਨਹੀਂ ਚੋਪੜਾ ਜੀ, ਟਾਈਮ ਕਿਉਂ ਨਹੀਂ ਹੈਗਾ? ਹੁਣ ਤੁਸੀਂ ਮੇਰੇ ਕੋਲ ਗਾਹਕ ਬਣ ਕੇ ਥੋੜ੍ਹੀ ਆਏ ਹੋ। ਤੁਸੀਂ ਵੀ ਪ੍ਰੋਪਰਟੀ ਡੀਲਰ ਤੇ ਮੈਂ ਵੀ ਪ੍ਰੋਪਰਟੀ ਡੀਲਰ। ਹੁਣ ਕੋਈ ਪ੍ਰੋਪਰਟੀ ਦੀ ਗੱਲ ਕਰਨੀ ਹੋਊਗੀ, ਹੁਕਮ ਲਾਓ।
ਪਹਿਲਾਂ ਤਾਂ ਮੈਨੂੰ ਇਹ ਦੱਸੋ ਕਿ ਆਪਾਂ ਇੱਕ ਰੇਟ ਤੈਅ ਕੀਤਾ ਹੋਇਆ ਹੈ, ਤੁਸੀਂ ਉਸ ਰੇਟ ਤੋਂ ਥੱਲੇ ਪਲਾਟ ਕਿਉਂ ਵੇਚ ਰਹੇ ਹੋ? ਜੇ ਤੁਸੀਂ ਇੱਦਾਂ ਹੀ ਕਰਨਾ ਹੈ ਤਾਂ ਦੱਸ ਦਿਓ, ਫਿਰ ਅਸੀਂ ਵੀ ਰੇਟ ਖਰਾਬ ਕਰ ਦਿੰਦੇ ਹਾਂ। ਜੇ ਤੁਸੀਂ ਪ੍ਰਾਪਰਟੀ ਦੇ ਵਿੱਚ ਇਨਵੈਸਟਮੈਂਟ ਕੀਤੀ ਹੋਈ ਹੈ, ਅਸੀਂ ਵੀ ਇਨਵੈਸਟਮੈਂਟ ਕੀਤੀ ਹੋਈ ਹੈ, ਇਸ ਗੱਲ ਨੂੰ ਸਮਝੋ ਤਾਂ ਸਹੀ।
ਉਹ ਚੋਪੜਾ ਜੀ, ਪੂਰੀ ਗੱਲ ਤਾਂ ਸੁਣ ਲਓ। ਤੁਸੀਂ ਤਾਂ ਆਂਦੇ ਮੈਨੂੰ ਗੁੱਸੇ ਨਾਲ ਬੋਲਣ ਲੱਗ ਗਏ। ਜਿਹੜਾ ਝਾਬੇਵਾਲ ਸਾਡਾ ਕਿੱਲਾ ਸੀ ਨਾ, ਉਹਦੇ ਹੀ 4-5 ਪਲਾਟ ਆ ਜਿਹੜੇ ਸਸਤੇ ਵੇਚੇ ਨੇ। ਉਹਦਾ ਵੇਚਣ ਦਾ ਕਾਰਨ ਇਹ ਸੀਗਾ ਕਿ ਜਿਹੜਾ ਕਿੱਲਾ ਅਸੀਂ ਉਹਦੇ ਕੋਲ ਲਿਆ ਮਾਲਕ ਕੋਲੋਂ, ਸਾਲ ਦਾ ਟਾਈਮ ਸੀ, ਸਾਡਾ ਟਾਈਮ ਪੂਰਾ ਹੁੰਦਾ ਪਿਆ ਸੀ ਤੇ ਉਹਨੂੰ ਪੇਮੈਂਟ ਦੇਣੀ ਸੀ। ਇਸ ਕਰਕੇ ਮੈਂ ਕਿਹਾ ਜੋ ਭਾਅ ਲਏ ਆ ਉਹ ਭਾਅ ਵੇਚ ਕੇ ਉਹ ਸਾਰੀ ਪੇਮੈਂਟ ਅਸੀਂ ਉਹਨੂੰ ਦੇ ਦਿੱਤੀ। ਹੁਣ ਜਦੋਂ ਅਸੀਂ ਕਿਸੇ ਜ਼ਮੀਂਦਾਰ ਕੋਲ ਕਿੱਲਾ ਲੈਂਦੇ ਹਾਂ, ਅਸੀਂ ਉਹਦੇ ਕੋਲ ਸਾਲ ਦਾ ਟਾਈਮ ਲੈਂਦੇ ਹਾਂ। ਹੁਣ ਉਹਨਾਂ ਕੋਲ ਸਾਲ ਦਾ ਟਾਈਮ ਲਿਆ ਸੀ, ਵੱਧ ਤੋਂ ਵੱਧ ਅਗਲਾ 1-2 ਮਹੀਨਾ ਹੋਰ ਦੇ ਦਿੰਦਾ, ਪਰ ਚੱਕਰ ਇਹ ਸੀ 1-2 ਮਹੀਨਾ ਹੋਰ ਵੀ ਲੈ ਲੈਂਦੇ, ਪੇਮੈਂਟ ਜ਼ਿਆਦਾ ਸੀ, 5.5 ਲੱਖ ਰੁਪਇਆ ਦੇਣਾ ਸੀ। ਇਸ ਕਰਕੇ ਫਿਰ ਮੈਨੂੰ ਪਲਾਟ ਸਸਤੇ ਵੇਚਣੇ ਪਏ।
ਚਲੋ ਮੰਨ ਲੈਂਦੇ ਹਾਂ, ਲੇਕਿਨ ਜਿਹੜਾ ਪੂਰਾ ਕਿੱਲਾ ਵੇਚਿਆ ਉਹਦੇ ਵਿੱਚ ਤੁਹਾਨੂੰ ਕੀ ਪ੍ਰੋਫਿਟ ਹੋਇਆ ਵਾ?
ਦੇਖੋ, ਪੂਰੀ ਡਿਟੇਲ ਤਾਂ ਮੈਨੂੰ ਵੀ ਨਹੀਂ ਪਤਾ। ਕੁਝ ਕੁ ਪਲਾਟ ਮੇਰੀ ਭੈਣ ਕਿਰਨ ਨੇ ਵੇਚੇ ਆ, ਕੁਝ ਕੁ ਰਮਨ ਭਾਜੀ ਨੇ, ਕੁਝ ਮੈਂ। ਹੁਣ ਸਾਰੀ ਡਿਟੇਲ ਕੰਪਿਊਟਰ ਵਿੱਚ ਹੈ ਤੇ ਉਹ ਕਿਰਨ ਨੂੰ ਹੀ ਪਤਾ। ਵੈਸੇ ਬਚਿਆ ਹੋਣਾ 10-12 ਲੱਖ ਰੁਪਈਆ। ਕੀ ਹੋ ਗਿਆ?
ਤੁਹਾਨੂੰ 10 ਬਚਿਆ, 12 ਬਚਿਆ ਜਾਂ ਬਚਿਆ 15, ਇਸ ਤੋਂ ਮੈਂ ਕੀ ਲੈਣਾ? ਮੈਂ ਆਹ ਜਾਣਨਾ ਚਾਹੁੰਦਾ ਤੁਹਾਨੂੰ ਪਰਸਨਲੀ ਕੀ ਬਚਿਆ ਹੈ।
ਮੈਂ ਤੁਹਾਡੀ ਗੱਲ ਸਮਝਿਆ ਨਹੀਂ ਚੋਪੜਾ ਜੀ। ਪਰਸਨਲੀ ਮੈਨੂੰ ਕੀ ਬਚਿਆ? ਤੁਸੀਂ ਕਹਿਣਾ ਕੀ ਚਾਹੁੰਦੇ ਹੋ? ਖੁੱਲ੍ਹ ਕੇ ਕਹੋ।
ਮੈਂ ਇਹ ਕਹਿਣਾ ਚਾਹੁੰਦਾ ਵਾਂ ਕਿ ਜੋ ਵੀ ਪ੍ਰੋਫਿਟ ਬਚਿਆ ਹੈ, ਬਚਿਆ ਤਾਂ ਤੁਹਾਡੇ ਭਰਾ ਨੂੰ ਹੈ, ਤੁਹਾਨੂੰ ਕੀ ਬਚਿਆ ਹੈ? ਧੁੱਪੇ ਪਲਾਟ ਤੁਸੀਂ ਵੇਚਣੇ, ਰਜਿਸਟਰੀਆਂ ਤੁਸੀਂ ਕਰਾਉਣੀਆਂ, ਏਸੀ 'ਚ ਬਹਿ ਕੇ ਭਰਾ ਤੁਹਾਡਾ ਪੈਸੇ ਗਿਣਦਾ।
ਠੀਕ ਹੈ, ਤੁਹਾਨੂੰ ਕੀ ਓਬਜੈਕਸ਼ਨ ਹੈ ਫਿਰ?
ਮੇਰੀ ਗੱਲ ਤੁਹਾਡੇ ਪੱਲੇ ਅੱਜ ਨਹੀਂ ਪੈਣੀ। ਜਦੋਂ ਤੁਹਾਡੇ ਉੱਤੇ ਖਰਚਾ ਪਊਗਾ ਜਾਂ ਤੁਹਾਡੇ ਬੱਚੇ ਵੱਡੇ ਹੋਣਗੇ, ਉਹਨਾਂ ਦਾ ਖਰਚਾ ਪਊਗਾ, ਉਦੋਂ ਤੁਹਾਨੂੰ ਪਤਾ ਲੱਗੇਗਾ। ਮੈਨੂੰ ਇੱਕ ਗੱਲ ਦੱਸੋ ਕਿ ਤੁਹਾਡੇ ਪੱਲੇ ਕੀ ਹੈ? ਤੁਹਾਡੇ ਅਕਾਊਂਟ 'ਚ ਕਿੰਨੇ ਪੈਸੇ ਪਏ ਨੇ? ਜੇ ਆਪਣੇ ਉੱਤੇ ਤੁਹਾਨੂੰ ਇੱਕ 500 ਰੁਪਇਆ ਖਰਚਣਾ ਪਵੇ, ਉਹਦੇ ਲਈ ਵੀ ਭਰਾ ਦੀ ਇਜਾਜ਼ਤ ਲੈਣੀ ਪੈਂਦੀ ਹੈ। ਮਾਰਕੀਟ 'ਚ ਕਿਹੜਾ ਗੱਲਾਂ ਨਹੀਂ ਹੁੰਦੀਆਂ। ਥੋੜ੍ਹੇ ਦਿਨਾਂ 'ਚ ਤੁਹਾਨੂੰ ਇਹ ਗੱਲ ਸੁਣਨ ਨੂੰ ਜ਼ਰੂਰ ਮਿਲ ਜੂਗੀ ਕਿ ਜੋਰੂ ਦੇ ਗੁਲਾਮ ਬਹੁਤ ਦੇਖੇ, ਆਹ ਦੇਖੋ ਭਰਾ ਦਾ ਗੁਲਾਮ।
ਉਹ ਚੋਪੜਾ ਜੀ, ਤੁਸੀਂ ਕਿਹਨਾਂ ਦੀਆਂ ਗੱਲਾਂ 'ਚ ਆ ਗਏ? ਬਾਜ਼ਾਰ ਤਾਂ ਤੁਹਾਡੇ ਬਾਰੇ ਵੀ ਬੜਾ ਕੁਝ ਕਹਿੰਦਾ। ਮੈਂ ਕਦੇ ਆ ਕੇ ਤੁਹਾਨੂੰ ਦੱਸਿਆ? ਜੇ ਇਹ ਬਾਜ਼ਾਰ ਸਾਡੇ ਦੋਨਾਂ ਭਰਾਵਾਂ ਦੇ ਪਿਆਰ ਤੋਂ ਸੜਦਾ ਹੈ ਤਾਂ ਸੜ ਲੈਣ ਦਿਓ, ਪਰ ਰਹਿਣਾ ਆਪਾਂ ਇਕੱਠੇ ਹੀ ਆ।
ਫੇਰ ਵੀ ਮੇਰੀ ਇਸ ਗੱਲ ਤੇ ਗੌਰ ਕਰਿਓ, ਤੁਹਾਡੀ ਭੈਣ ਆਈ, ਉਹਨੂੰ ਇੱਕ ਵਾਰ 'ਚ ਹੀ ਉਹਨੇ ਘਰ ਲੈ ਕੇ ਦੇਤਾ। ਤੁਹਾਨੂੰ ਅੱਜ ਤੱਕ ਕੀ ਦਿੱਤਾ ਤੁਹਾਡੇ ਭਰਾ ਨੇ? ਤੁਸੀਂ ਇੱਕ ਗੱਲ ਕਦੀ ਨੋਟ ਕੀਤੀ ਏ ਕਿ ਜਦੋਂ ਵੀ ਕਿਸੇ ਤੋਂ ਵੀ ਪੇਮੈਂਟ ਆਣੀ ਹੁੰਦੀ ਹੈ, ਉਹ ਆਪ ਹੀ ਅੱਗੇ ਹੁੰਦਾ ਹੈ? ਤੁਹਾਨੂੰ ਕਦੀ ਅੱਗੇ ਕੀਤਾ ਉਹਨੇ? ਚਲੋ ਜ਼ਿਆਦਾ ਦੂਰ ਨਹੀਂ ਜਾਂਦੇ, ਤੁਹਾਨੂੰ ਇੱਕ ਗੱਲ ਤੁਹਾਡੇ ਹੀ ਮਤਲਬ ਦੀ ਦੱਸਦਾ।
ਹੁਣ ਤੱਕ ਤੁਸੀਂ ਜਿਹੜੀਆਂ ਗੱਲਾਂ ਕੀਤੀਆਂ ਨੇ ਨਾ, ਇਹ ਸਭ ਬੇਮਤਲਬ ਦੀਆਂ ਸੀਗੀਆਂ। ਮੈਨੂੰ ਤਾਂ ਹੁਣ ਕੋਈ ਚੱਜ ਦੀ ਗੱਲ ਕਰੋਗੇ, ਦੱਸੋ ਹਾਂ।
ਜਦੋਂ ਵੀ ਨਵੇਂ ਕਿੱਲੇ ਦੀ ਕੋਈ ਡੀਲ ਹੋਈ ਹੈ, ਉਸ ਡੀਲ ਦੇ ਵਿੱਚ ਤੁਹਾਡੇ ਭਰਾ ਦੀ ਤੇ ਉਸ ਮਾਲਕ ਦੀ ਹੀ ਬੈਠਣੀ ਹੋਈ ਹੈ। ਤੁਸੀਂ ਅੱਜ ਤੱਕ ਜੀ ਉਸ ਡੀਲ ਦਾ ਹਿੱਸਾ ਹੋਏ ਹੋ? ਇੱਕ ਗੱਲ ਤੁਹਾਨੂੰ ਹੋਰ ਦੱਸਦਾ, ਕੁਝ ਡੀਲਾਂ ਇੱਦਾਂ ਦੀਆਂ ਨੇ ਕਿ ਜਿਹੜੇ ਤੁਹਾਡੇ ਭਰਾ ਨੇ ਤੁਹਾਨੂੰ ਲੁਕੋ ਕੇ ਕੀਤੀਆਂ, ਜਿਹਦੇ ਬਾਰੇ ਅੱਜ ਤੱਕ ਤੁਹਾਨੂੰ ਨਹੀਂ ਪਤਾ ਹੋਣਾ। ਮੈਂ ਨਹੀਂ ਕਹਿੰਦਾ ਕਿ ਤੁਸੀਂ ਆਪਣੇ ਭਰਾ ਤੋਂ ਕੋਈ ਹਿਸਾਬ ਲਓ, ਲੇਕਿਨ ਵਪਾਰ ਦੇ ਵਿੱਚ ਝੂਠ ਨਾਮ ਦੀ ਚੀਜ਼ ਨਹੀਂ ਹੋਣੀ ਚਾਹੀਦੀ।
ਉਹੀ ਚੋਪੜਾ ਜੀ, ਤੁਹਾਡੇ ਮੂੰਹ 'ਚ ਜੋ ਆਉਂਦਾ ਉਹ ਬੋਲੀ ਜਾਂਦੇ ਹੋ। ਕੁਝ ਕੁ ਹਵਾ 'ਚ ਤੀਰ ਵੀ ਚਲਾ ਤੇ, ਪਰ ਮੇਰੇ ਭਰਾ ਨੇ ਮੇਰੇ ਨਾਲ ਅੱਜ ਤੱਕ ਇਦਾਂ ਦਾ ਕੁਛ ਲੁਕਾ ਰੱਖਿਆ ਹੀ ਨਹੀਂ। ਜੋ ਵੀ ਹੈ ਸਾਹਮਣੇ ਹੈ।
ਚਲੋ ਇਹ ਗੱਲ ਵੀ ਰਹਿ ਗਈ, ਜੇ ਤੁਹਾਡੇ ਭਰਾ ਨੇ ਤੁਹਾਡੇ ਤੋਂ ਅੱਜ ਤੱਕ ਕੁਝ ਨਹੀਂ ਲੁਕੋਇਆ, ਮੈਨੂੰ ਇਹ ਚੀਜ਼ ਪ੍ਰੂਫ ਕਰ ਦਿਓ ਤੇ ਮੈਂ ਆਪਣੇ ਆਫਿਸ ਨੂੰ ਖੁਦ ਤਾਲਾ ਲਾ ਦੂੰਗਾ।
ਦੇਖੋ ਜਨਾਬ, ਸਾਡੇ ਭਰਾਵਾਂ ਦਾ ਨਾ ਪਿਆਰ ਹੀ ਬਹੁਤ ਆ, ਇੱਕ ਦੂਜੇ ਤੋਂ ਜਾਨ ਵਾਰਦੇ ਆ, ਰੱਬ ਜਿੱਡਾ ਵਿਸ਼ਵਾਸ ਕਰਦੇ ਆ ਇੱਕ ਦੂਜੇ ਤੇ, ਤੇ ਸਾਨੂੰ ਕਿਸੇ ਦੁੱਕੀ ਤਿੱਕੀ ਨੂੰ ਨਾ ਪ੍ਰੂਫ ਕਰਨ ਦੀ ਲੋੜ ਨਹੀਂ। ਇਸ ਤੋਂ ਪਹਿਲਾਂ ਮੈਂ ਆਪਣੇ ਬੋਲਣ ਦਾ ਲਿਹਾਜ਼ਾ ਭੁੱਲ ਜਾਵਾਂ।
ਫਰਕ ਤਾਂ ਪੈਂਦਾ ਸਾਹਿਬ, ਸਭ ਨੂੰ ਫਰਕ ਪੈਂਦਾ। ਤੁਸੀਂ ਨਹੀਂ ਦਿਖਾਉਂਦੇ ਗੱਲ ਵੱਖਰੀ ਹੈ, ਲੇਕਿਨ ਆਉਣ ਵਾਲੇ ਟਾਈਮ 'ਚ ਇਸੀ ਦੁੱਕੀ ਤਿੱਕੀ ਦੀ ਗੱਲ ਦੇ ਉੱਤੇ ਤੁਹਾਨੂੰ ਭਰੋਸਾ ਨਾ ਹੋਇਆ ਤਾਂ ਕਹੀਓ।
ਹੱਦ ਹੀ ਹੋ ਗਈ ਵੈਸੇ ਮਨੀ ਦੀ। ਸਵੇਰ ਦੇ ਕਿੰਨੇ ਮੈਸੇਜ ਕਰ ਚੁੱਕੀ ਆ, ਤਾਂ ਨਹੀਂ ਇਹ ਬੰਦਾ ਮੈਸੇਜ ਤੇ ਰਿਪਲਾਈ ਦੇ ਰਿਹਾ। ਫੋਨ ਵੀ ਕਿੰਨੇ ਕੀਤੇ ਨੇ, ਕੋਈ ਫੋਨ ਵੀ ਨਹੀਂ ਚੱਕਿਆ। ਬੰਦਾ ਫੋਨ ਤਾਂ ਚੱਕੇ ਤਾਂ ਹੀ ਕੋਈ ਗੱਲ ਦਾ ਪਤਾ ਚੱਲੇ। ਜੇ ਕਿਸੇ ਗੱਲ ਦਾ ਗੁੱਸਾ ਨਾ, ਬੰਦਾ ਬਹਿ ਕੇ ਕਲੀਅਰ ਕਰੇ। ਮੈਂ ਲਾਸਟ ਫੋਨ ਕਰਨਾ, ਜੇ ਚੱਕ ਲਿਆ ਤਾਂ ਠੀਕ ਹੈ, ਨਹੀਂ ਤਾਂ ਹੁਣ ਮੈਂ ਨਹੀਂ ਕਰਨਾ ਦੁਬਾਰਾ।
ਕਿਰਨ ਜੀ ਬਾਰ-ਬਾਰ ਫੋਨ ਕਰੀ ਜਾਂਦੇ ਆ। ਹੈਲੋ ਕਿਰਨ ਜੀ, ਬਾਰ-ਬਾਰ ਫੋਨ ਕਰਕੇ ਨਾ ਤੁਸੀਂ ਮੇਰੇ ਫੋਨ ਦੀ ਬੈਟਰੀ ਲੋ ਕਰਤੀ।
ਕੋਈ ਗੱਲ ਨਹੀਂ, ਜੇ ਤੁਹਾਡੇ ਫੋਨ ਦੀ ਬੈਟਰੀ ਨਹੀਂ ਚਾਰਜ ਨਾ ਤੇ ਚਾਰਜਿੰਗ ਤੇ ਲਾ ਲਓ। ਜੇ ਚਾਰਜਰ ਨਹੀਂ ਇਹਦਾ, ਮੈਂ ਆ ਕੇ ਫੜਾ ਜਾਂਦੀ ਹਾਂ ਜੇ ਕਹਿੰਦੇ ਹੋ ਤਾਂ। ਮੈਨੂੰ ਨਾ ਇੱਕ ਗੱਲ ਦੱਸ ਦਿਓ, ਤੁਸੀਂ ਫੋਨ ਕਿਉਂ ਨਹੀਂ ਚੱਕ ਰਹੇ ਤੇ ਮੈਸੇਜ ਦਾ ਰਿਪਲਾਈ ਕਿਉਂ ਨਹੀਂ ਕਰ ਰਹੇ? ਐਵੇਂ ਨਾ ਦੋਸਤੀਆਂ ਨਹੀਂ ਨਿਭਦੀਆਂ ਹੁੰਦੀਆਂ।
ਉਹ ਕੁਛ ਨਹੀਂ ਕਿਰਨ ਜੀ, ਬਸ ਵੈਸੇ ਹੀ।
ਕੋਈ ਵੈਸੇ ਵੂਸੇ ਨਹੀਂ, ਠੀਕ ਹੈ ਨਾ? ਮੈਨੂੰ ਇਹ ਦੱਸੋ ਗੱਲ ਕੀ ਹੋਈ ਹੈ, ਮੈਨੂੰ ਨਾ ਟੈਨਸ਼ਨ ਨਾ ਦਿਓ ਹੋਰ।
ਮੈਂ ਤਾਂ ਕਦੇ ਨਹੀਂ ਸੋਚਿਆ ਕਿ ਮੈਂ ਤੁਹਾਨੂੰ ਟੈਨਸ਼ਨ ਦੇਵਾਂ।
ਨਹੀਂ ਸੋਚਿਆ ਨਾ ਤੁਸੀਂ ਮੈਨੂੰ ਟੈਨਸ਼ਨ ਦੇਣ ਦੀ, ਫਿਰ ਨਾ ਮੈਨੂੰ ਗੱਲ ਦੱਸ ਦਿਓ। ਕਿਤੇ ਮੇਰੇ ਰਿਸ਼ਤੇ ਵਾਲੀ ਗੱਲ ਤੋਂ ਤਾਂ ਨਹੀਂ ਤੁਹਾਨੂੰ ਟੈਨਸ਼ਨ ਪਈ ਹੋਈ? ਤੁਹਾਡੀ ਚੁੱਪ ਨਾ ਬਹੁਤ ਕੁਝ ਬਿਆਨ ਕਰਦੀ ਪਈ ਆ। ਕਿਉਂ ਐਵੇਂ ਕਲਪਾਈ ਜਾਂਦੇ ਹੋ ਮੈਨੂੰ?
ਹਾਂਜੀ ਹਾਂਜੀ ਕਿਰਨ ਜੀ, ਗੱਲ ਤੇ ਉਹੀ ਆ ਜੋ ਤੁਸੀਂ ਸੋਚ ਰਹੇ ਹੋ।
ਤੁਹਾਨੂੰ ਪਤਾ ਮੈਂ ਨਾ ਸਵੇਰ ਦੀ ਆਫਿਸ ਵੀ ਨਹੀਂ ਗਈ ਤੇ ਕਿਸੇ ਕੰਮ 'ਚ ਨਾ ਮੇਰਾ ਜੀਅ ਵੀ ਨਹੀਂ ਲੱਗ ਰਿਹਾ। ਕਿਉਂ ਮੈਨੂੰ ਬੇਫਜ਼ੂਲ ਦੀਆਂ ਟੈਨਸ਼ਨਾਂ ਦੇ ਰਹੇ ਹੋ?
ਨਹੀਂ ਟੈਨਸ਼ਨ ਨਹੀਂ ਕਿਰਨ ਜੀ, ਮੈਨੂੰ ਤਾਂ ਇਹ ਸੀ ਨਾ ਕਿ ਤੁਹਾਡਾ ਵਿਆਹ ਹੋ ਜਾਣਾ ਤੇ ਮੇਰਾ ਦੋਸਤ ਚਲ ਜਾਣਾ।
ਮਨੀ ਜੀ, ਹਜੇ ਨਾ ਰਿਸ਼ਤੇ ਦੀ ਗੱਲ ਹੀ ਹੋਈ ਸੀ, ਤਰੀਕ ਪੱਕੀ ਨਹੀਂ ਹੋਈ ਸੀ। ਐਵੇਂ ਕਿੱਥੇ ਚੱਲਾ ਤੁਹਾਡਾ ਦੋਸਤ?
ਵੈਸੇ ਬਣਿਆ ਕੀ?
ਬਣਨਾ ਕੀ ਆ, ਮੁੰਡੇ ਦੀ ਮਾਂ ਨਾ ਲਾਲਚਨ ਸੀ ਤੇ ਮੁੰਡੇ ਨੇ ਸਾਰੀ ਗੱਲ ਨਾ ਮੇਰੇ ਨਾਲ ਕਲੀਅਰ ਕਰ ਲਈ ਸੀ ਤੇ ਬਸ ਫਿਰ ਰਿਸ਼ਤਾ ਟੁੱਟ ਗਿਆ।
ਰਿਸ਼ਤਾ ਟੁੱਟ ਗਿਆ ਤੁਹਾਡਾ?
ਓਹੋ, ਰਿਸ਼ਤਾ ਤਾਂ ਮੇਰਾ ਟੁੱਟਿਆ, ਤੁਹਾਨੂੰ ਕਾਹਦੀ ਖੁਸ਼ੀ ਚੜ ਗਈ? ਤੁਹਾਨੂੰ ਤਾਂ ਸਗੋਂ ਦੁੱਖ ਹੋਣਾ ਚਾਹੀਦਾ।
ਨਹੀਂ ਨਹੀਂ, ਬਹੁਤ ਦੁਖੀ ਆ। ਤੁਹਾਨੂੰ ਹੁਣ ਆਪਣੇ ਦਿਲ ਦਾ ਦੁੱਖ ਮੈਂ ਕੀ ਦੱਸਾਂ।
ਮੈਨੂੰ ਨਾ ਕੁਛ ਨਾ ਦੱਸੋ, ਜੋ ਤੁਹਾਨੂੰ ਲੱਗਦਾ ਨਾ ਮੈਨੂੰ ਦੱਸਣ ਵਾਲਾ ਉਹ ਤੁਸੀਂ ਗੱਲ ਕਲੀਅਰ ਕਰੋ ਮੇਰੇ ਨਾਲ।
ਆਹੀ ਮੌਕਾ ਹੈ, ਕਿਰਨ ਜੀ ਨਾਲ ਦਿਲ ਦੀ ਗੱਲ ਕਰਦੇ। ਜੇ ਕੱਲ ਨੂੰ ਇਹਨਾਂ ਨੂੰ ਕੋਈ ਹੋਰ ਰਿਸ਼ਤਾ ਆ ਗਿਆ, ਇੱਕ ਚੰਗਾ ਇਨਸਾਨ ਤੇਰੀ ਜ਼ਿੰਦਗੀ ਚੋਂ ਚਲ ਜੂਗਾ।
ਹੁਣ ਫਿਰ ਤੁਸੀਂ ਸੋਚਣ ਬਹਿ ਗਏ।
ਕਿਰਨ ਜੀ, ਪਤਾ ਨਹੀਂ ਮੈਨੂੰ ਇਸ ਟਾਈਮ ਇਹ ਗੱਲ ਕਰਨੀ ਚਾਹੀਦੀ ਕਿ ਨਹੀਂ, ਪਰ ਮੈਂ ਤੁਹਾਨੂੰ ਪਸੰਦ ਕਰਦਾ ਤੇ ਤੁਹਾਡੇ ਨਾਲ ਵਿਆਹ ਕਰਾਉਣਾ ਚਾਹੁੰਦਾ।
ਹੈਂ? ਕੀ? ਤੁਹਾਨੂੰ ਪਤਾ ਚੱਲ ਰਿਹਾ ਤੁਸੀਂ ਕੀ ਕਹਿ ਰਹੇ ਹੋ?
ਮੈਂ ਤੁਹਾਨੂੰ ਤੇ ਤੁਹਾਡੇ ਦੋਨੇ ਕੁੜੀਆਂ ਨੂੰ ਸਾਂਭ ਸਾਂਭ ਰੱਖੂੰਗਾ।
ਮਨੀ ਜੀ, ਆਪਾਂ ਨਾ ਗੁੱਡ ਫਰੈਂਡਸ ਹਾਂ, ਸਿਰਫ ਉਹੀ ਰਵਾਂਗੇ। ਇਸ ਤੋਂ ਅੱਗੇ ਨਾ ਮੈਂ ਕਦੇ ਕੁਝ ਸੋਚਿਆ ਹੀ ਨਹੀਂ। ਨਾਲੇ ਜੋ ਇੱਕ ਵਾਰ ਗਲਤੀ ਮੈਂ ਕਰ ਚੁੱਕੀ ਹਾਂ ਨਾ, ਉਹ ਦੁਬਾਰਾ ਨਹੀਂ ਦੁਹਰਾਉਣਾ ਚਾਹੁੰਦੀ ਮੈਂ।
ਕਿਰਨ ਜੀ, ਉਸ ਟਾਈਮ ਤੁਸੀਂ ਕੁਝ ਸੋਚਿਆ ਨਹੀਂ ਸੀ, ਪਰ ਆਪਾਂ ਹੁਣ ਸਾਰਾ ਕੁਝ ਸੋਚ ਸਮਝ ਕੇ ਕਰਾਂਗੇ। ਆਪਣੇ ਕੋਲ ਹਜੇ ਬਹੁਤ ਟਾਈਮ ਆ। ਸੱਚ ਮੰਨੋ, ਮੈਂ ਤੁਹਾਡੇ ਨਾਲ ਬਹੁਤ ਦਿਨਾਂ ਤੋਂ ਗੱਲ ਕਰਨਾ ਚਾਹੁੰਦਾ ਸੀ, ਪਰ ਮੇਰੀ ਹਿੰਮਤ ਹੀ ਨਹੀਂ ਪੈ ਰਹੀ ਸੀ। ਉੱਤੋਂ ਤੁਹਾਨੂੰ ਮੁੰਡੇ ਵਾਲੇ ਦੇਖਣ ਆ ਗਏ ਤੇ ਮੇਰੀ ਬਚੀ ਕੁਚੀ ਹਿੰਮਤ ਉਹ ਵੀ ਟੁੱਟ ਗਈ।
ਉਹ ਨਹੀਂ ਉਹ ਮਨੀ ਜੀ, ਜਿਹੜੀ ਚੀਜ਼ ਨੇ ਨਾ ਮੈਨੂੰ ਪਹਿਲਾਂ ਹੀ ਧੱਕੇ ਦਿੱਤੇ ਹੋਣ ਨਾ, ਉਹ ਚੀਜ਼ ਬਾਰੇ ਹੁਣ ਮੈਂ ਦੁਬਾਰਾ ਸੋਚਣਾ ਨਹੀਂ।
ਆਰਾਮ ਨਾਲ ਸੋਚ ਸਮਝ ਕੇ ਜਵਾਬ ਦਿਓ। ਤੁਹਾਨੂੰ ਪਤਾ ਤਾਂ ਹੈ ਮੇਰੇ ਪਟਵਾਰੀ ਦੇ ਪੇਪਰ ਆ, ਮੇਰੇ ਤਾਂ ਉਹਦੀ ਨਹੀਂ ਤਿਆਰੀ ਹੁੰਦੀ ਪਈ।
ਚਲੋ, ਮੈਂ 1% ਸੋਚ ਵੀ ਲੈਂਦੀ ਹਾਂ। ਮੈਨੂੰ ਐਂ ਦੱਸੋ ਕਿ ਤੁਹਾਡੇ ਘਰ ਦੇ ਮੰਨ ਜਾਣਗੇ? ਮੇਰੀਆਂ ਤਾਂ ਦੋ ਧੀਆਂ ਵੀ ਨੇ। ਕਿਉਂ ਹੁਣ ਚੁੱਪ ਕਿਉਂ ਕਰ ਗਏ ਹੋ? ਜਿਹੜੀਆਂ ਚੀਜ਼ਾਂ ਹੋ ਨਹੀਂ ਸਕਦੀਆਂ ਨਾ, ਉਹਨਾਂ ਦੀ ਗੱਲ ਛੇੜ ਕੇ ਵੀ ਕੋਈ ਫਾਇਦਾ ਨਹੀਂ ਹੈਗਾ।
ਹਰ ਇਨਸਾਨ ਕਿਰਨ ਜੀ ਇੱਦਾਂ ਦਾ ਨਹੀਂ ਹੁੰਦਾ। ਕਈਆਂ ਨੂੰ ਫੈਮਿਲੀ ਦੀ ਕਦਰ ਨਹੀਂ ਤੇ ਕਈਆਂ ਨੂੰ ਫੈਮਿਲੀ ਦੀ ਬਹੁਤ ਲੋੜ ਹੁੰਦੀ ਹੈ।
ਇੰਨੀ ਸੋਹਣੀ ਤਾਂ ਆਪਣੀ ਦੋਸਤੀ ਨਿਭੀ ਜਾਂਦੀ ਹੈ, ਕਿਉਂ ਵੀ ਰਿਸ਼ਤਾ ਖਰਾਬ ਕਰਨ ਤੇ ਲੱਗੇ ਹੋਏ ਹੋ ਤੁਸੀਂ?
ਮੈਨੂੰ ਤੁਹਾਡੀ ਕੁੜੀਆਂ ਦਾ ਮੋਹ ਮਾਰਤਾ, ਮੈਂ ਉਹਨਾਂ ਨੂੰ ਸਾਂਭ ਲੂੰਗਾ, ਬਸ ਮੈਨੂੰ ਇੰਨਾ ਪਤਾ।
ਅੱਛਾ, ਤੁਹਾਨੂੰ ਮੇਰੀਆਂ ਕੁੜੀਆਂ ਦਾ ਮੋਹ ਮਾਰ ਰਿਹਾ ਹੈ, ਇਸੇ ਕਰਕੇ ਨਾ ਤੁਸੀਂ ਵਿਆਹ ਲਈ ਹਾਮੀ ਭਰੀ ਹੈ। ਇਹਦਾ ਮਤਲਬ ਤੁਸੀਂ ਤਰਸ ਖਾ ਰਹੇ ਹੋ ਮੇਰੇ ਤੇ।
ਓਹੋ ਨਹੀਂ ਨਹੀਂ, ਜੋ ਕਿਹਾ ਤੁਹਾਨੂੰ ਦਿਲੋਂ ਕਿਹਾ। ਮੇਰੇ ਵੱਲੋਂ ਭਾਵੇਂ ਹੁਣੇ ਗੁਰੂ ਘਰ ਚੱਲ ਪਓ। ਤੁਹਾਡੀ ਕੁੜੀਆਂ ਦੇ ਚਿਹਰੇ ਤੋਂ ਮੁਸਕਾਨ ਨਹੀਂ ਉੱਡਣ ਦਊਂਗਾ, ਇਹ ਮੇਰਾ ਵਾਅਦਾ ਹੈ।
ਮਨੀ ਜੀ, ਵੈਸੇ ਨਾ ਇਹ ਚੀਜ਼ ਬਾਰੇ ਮੈਂ ਸੋਚਿਆ ਨਹੀਂ, ਪਰ ਤੁਸੀਂ ਕੁਝ ਗੱਲਾਂ ਕਰਕੇ ਨਾ ਮੈਨੂੰ ਮਜਬੂਰ ਕਰਤਾ ਸੋਚਣ ਤੇ।
ਇਹ ਸਰਦਾਰ ਇਕੱਲਾ ਗੱਲਾਂ ਨਹੀਂ ਕਰਦਾ, ਉਹ ਪੂਰੀਆਂ ਵੀ ਕਰੂੰਗਾ ਤੇ ਉਹਦੇ ਤੇ ਖਰਾ ਵੀ ਉਤਰੂੰਗਾ।
ਮਨੀ ਜੀ, ਫਿਲਹਾਲ ਨਾ ਮੈਂ ਤੁਹਾਨੂੰ ਕੋਈ ਗੱਲ ਦਾ ਵਾਅਦਾ ਨਹੀਂ ਕਰ ਸਕਦੀ। ਅੱਗੇ ਨਾ ਮੈਂ ਆਪਣੀ ਮਰਜ਼ੀ ਨਾਲ ਚੱਲੀ ਸੀ ਤੇ ਹੁਣ ਮੈਂ ਆਪਣੇ ਘਰਦਿਆਂ ਦੀ ਮਰਜ਼ੀ ਨਾਲ ਚੱਲਣਾ। ਮੇਰੇ ਭਰਾਵਾਂ ਦੀ ਨਾ ਬਾਜ਼ਾਰ 'ਚ ਬਹੁਤ ਇੱਜ਼ਤ ਹੈ ਤੇ ਮੇਰੇ 'ਚ ਇੰਨੀ ਹਿੰਮਤ ਨਹੀਂ ਹੈ ਕਿ ਉਹਨਾਂ ਦੀ ਇੱਜ਼ਤ ਨੂੰ ਨਾ ਮੈਂ ਦਾਗ ਲਾਵਾਂ।
ਸਰਦਾਰ ਆ, ਜੋ ਕੰਮ ਹੋਊਗਾ ਘਰਦੇ ਦੀ ਮਰਜ਼ੀ ਨਾਲ ਹੋਊਗਾ। ਆ ਕੱਢਣ ਕਢਾਉਣ ਵਾਲੇ ਰਿਵਾਜ ਸਾਡੇ ਨਹੀਂ ਹੈਗੇ।
ਮੈਨੂੰ ਨਾ ਉਹ ਇਨਸਾਨ ਬਹੁਤ ਵਧੀਆ ਲੱਗਦੇ ਨੇ ਕਿ ਆਪਣੇ ਨਾਲ ਨਾਲ ਨਾ ਦੂਜਿਆਂ ਦੀ ਧੀਆਂ ਭੈਣਾਂ ਦੀ ਨਾ ਇੱਜ਼ਤ ਦਾ ਖਿਆਲ ਰੱਖਦੇ ਨੇ ਪਹਿਲਾਂ।
ਮੇਰੇ ਘਰ ਵੀ ਮੇਰੀ ਕੁਆਰੀ ਭੈਣ ਆ, ਮੈਂ ਸਾਰਾ ਕੁਝ ਸੋਚ ਕੇ ਚੱਲਦਾ। ਬਸ ਫਿਰ ਤੁਸੀਂ ਆਪਦੇ ਘਰ ਦੇ ਮਨਾਓ, ਮੈਂ ਆਪਦੇ ਮਨਾ ਲੈਣਾ।
ਘਰਦਿਆਂ ਨੂੰ ਨਾ ਮੈਂ ਬਾਅਦ 'ਚੋਂ ਹੀ ਮਨਾਵਾਂਗੀ, ਪਹਿਲਾਂ ਆਪਣੇ ਆਪ ਨੂੰ ਮਨਾ ਕੇ ਦੇਖਾਂ। ਮੈਂ ਤਾਂ ਤੁਹਾਨੂੰ ਫੋਨ ਕੀਤਾ ਸੀ, ਮੈਂ ਟੈਨਸ਼ਨ ਫ੍ਰੀ ਹੋ ਜਾ, ਤੁਸੀਂ ਤਾਂ ਮੈਨੂੰ ਇੱਕ ਹੋਰ ਟੈਨਸ਼ਨ 'ਚ ਪਾਤਾ। ਚਲੋ, ਕਰਦੀ ਮੈਂ ਤੁਹਾਡੇ ਨਾਲ ਥੋੜ੍ਹੀ ਦੇਰ ਤੱਕ ਗੱਲ।
ਓਕੇ ਜੀ। ਓਹੋ, ਇੱਕ ਮਿੰਟ, ਦੁਬਾਰਾ ਲਾਣਾ ਫੋਨ।
ਹਾਂਜੀ ਮਨੀ ਜੀ।
ਉਹ ਕਿਰਨ ਜੀ, ਇੱਕ ਗੱਲ ਕਰਨੀ ਸੀਗੀ।
ਹਾਂਜੀ ਦੱਸੋ, ਹੁਣ ਕਿਹੜੀ ਗੱਲ ਰਹਿ ਗਈ ਸੀ?
ਆਸ ਦੇ ਲੈ ਗੁੰਨੂ ਆਕੀ ਮੰਮੀ, ਆਸ ਦੇ ਲੈ ਗੁੰਨੂ ਆਕੀ ਮੰਮੀ।